ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ ਦਿਖ ਰਿਹਾ। ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਰਾਜੂ ਬੇਲਾ ਛਿਛਣਾ ਵਿਖੇ ਅੱਜ ਸਵੇਰੇ 4:45 ਵਜੇ ਤਕਰੀਬਨ ਇੱਕ ਵੱਡਾ ਧਮਾਕਾ ਹੋਇਆ, ਜਿਸ ਤੋਂ ਬਾਅਦ ਇਸ ਪਿੰਡ ਦੇ ਖਾਲੀ ਖੇਤ ਦੇ ਵਿੱਚ ਤਕਰੀਬਨ 40 ਫੁੱਟ ਲੰਬਾ ਅਤੇ 15 ਫੁੱਟ ਡੂੰਘਾ ਖੱਡਾ ਬਣ ਗਿਆ ਹੈ। ਇੰਨਾ ਹੀ ਨਹੀਂ, ਧਮਾਕੇ ਦੀ ਆਵਾਜ਼ ਸੁਣ ਕੇ ਪਿੰਡ ਦੇ ਲੋਕ ਕਾਫੀ ਡਰ ਗਏ ਹਨ ਅਤੇ ਦੱਸਿਆ ਜਾ ਰਿਹਾ ਹੈ ਕਿ 3 ਤੋਂ 4 ਕਿਲੋਮੀਟਰ ਦੇ ਏਰੀਏ ਦੇ ਵਿੱਚ ਲੋਕਾਂ ਦੇ ਘਰਾਂ ਦੀਆਂ ਖਿੜਕੀਆਂ ਅਤੇ ਸ਼ੀਸ਼ੇ ਟੁੱਟ ਗਏ ਹਨ, ਜਿਸ ਦੇ ਕਰਕੇ ਪੂਰੇ ਪਿੰਡ ਦੇ ਲੋਕ ਇੱਕ ਜਗ੍ਹਾ ਤੇ ਇਕੱਠੇ ਹੋ ਗਏ ਅਤੇ ਪਿੰਡਾਂ ਦੇ ਲੋਕਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਨੂੰ ਬੰਦ। ਇਹ ਟੋਇਆ 40 ਬਾਈ 20-25 ਹੋ ਸਕਦਾ ਜੀ, ਐਡਾ ਸਾਈਜ਼ ਹੈ ਜੀ।
ਕਿੰਨਾ ਹੈਗਾ, ਕਿੰਨੇ ਫੁੱਟ ਹੈਗਾ?
ਯਾਰ, ਇੰਨਾ ਨਾ ਚੱਕੋ।
ਆਹ ਪਾਇਆ ਹੀ ਖੂਹ।
ਬੰਬ ਫਟ ਗਿਆ, ਬੰਬ ਤੇ ਫਿੰਗਰਾਂ ਫਿੰਗਰਾਂ ਹੋ ਗਈਆਂ।
ਬੱਲੇ ਬੱਲੇ, ਇੰਨਾ ਸ਼ੁਕਰ ਆ ਲਾਗੇ ਪਿੰਡ ਬਚਾਅ ਹੋ ਗਿਆ। ਕਿੱਡਾ ਟੋਆ ਪੁੱਟਿਆ ਈ।
ਇੰਨੀ ਇੰਨੀ ਕਾਲੀ ਕਾਲੀ।
ਸਾਡੀ ਬਣਾਈ, ਸਾਡੀ ਬਣਾਈ। ਇੱਥੇ ਰੁਕ ਜਾ, ਵਾਪਸ ਆ ਕੇ ਸੁੱਤਾ ਨਾ। ਸਾਰੇ ਸਾਰੇ ਘੁਮਾ ਦੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ KRT news network ਤੇ ਮੈਂ ਹਾਂ ਜਤਿੰਦਰ ਸੋਢੀ, ਜ਼ਿਲ੍ਹਾ ਗੁਰਦਾਸਪੁਰ।